ਗੁਰਦੁਆਰਾ ਸ਼੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ, ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਸਿੱਖਾਂ ਦੇ ਪਹਿਲੇ ਗੁਰੂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਜੀਵਨ ਦੇ ਅਖੀਰਲੇ ਸਤਾਰਾਂ ਅਠਾਰਾਂ ਸਾਲ ਖੇਤੀ ਕਰਦਿਆਂ ਹੋਇਆਂ ਇਸੇ ਧਰਤੀ ਦੇ ਉੱਪਰ ਬਤੀਤ ਕੀਤੇ। ਜਦੋਂ ਗੁਰੂ ਨਾਨਕ ਦੇਵ ਜੀ ਮਹਾਰਾਜ ਜੋਤੀ ਜੋਤ ਸਮਾਏ ਸੀ ਤਾਂ ਉਹਨਾਂ ਦਾ ਪਾਰਥਿਵ ਸਰੀਰ ਨਹੀਂ ਮਿਲਿਆ ਸੀ। ਉਹਨਾਂ ਦੇ ਸਰੀਰ ਦੀ ਜਗ੍ਹਾ ਇੱਕ ਚਾਦਰ ਦੇ ਥੱਲੇ ਕੁਝ ਫੁੱਲ ਮਿਲੇ ਸੀ। ਉਸ ਚਾਦਰ ਅਤੇ ਉਹਨਾਂ ਫੁੱਲਾਂ ਨੂੰ ਮੁਸਲਮਾਨ, ਸਿੱਖ ਅਤੇ ਹਿੰਦੂ ਸ਼ਰਧਾਲੂਆਂ ਨੇ ਆਪਸ ਦੇ ਵਿੱਚ ਵੰਡ ਲਿਆ ਸੀ। ਮੁਸਲਮਾਨਾਂ ਨੇ ਆਪਣੇ ਰੀਤੀ ਰਿਵਾਜਾਂ ਅਨੁਸਾਰ ਇਸ ਸਥਾਨ ਤੇ ਉਹਨਾਂ ਫੁੱਲਾਂ ਅਤੇ ਚਾਦਰ ਨੂੰ ਦਫਨਾ ਕੇ ਇੱਕ ਮਜ਼ਾਰ ਬਣਾ ਲਈ ਤੇ ਸਿੱਖ ਅਤੇ ਹਿੰਦੂ ਸ਼ਰਧਾਲੂਆਂ ਨੇ ਇਸ ਸਥਾਨ ਦੇ ਉੱਪਰ ਉਹਨਾਂ ਫੁੱਲਾਂ ਦਾ ਅੰਤਿਮ ਸੰਸਕਾਰ ਕੀਤਾ ਸੀ। ਦਰਬਾਰ ਸਾਹਿਬ ਦੀ ਪਵਿੱਤਰ ਇਮਾਰਤ ਦੇ ਬਿਲਕੁਲ ਨਾਲ ਹੀ ਉਹ ਪੁਰਾਤਨ ਅਤੇ ਪਵਿੱਤਰ ਖੂਹ ਅੱਜ ਵੀ ਮੌਜੂਦ ਹੈ, ਜਿਸ ਖੂਹ ਦੇ ਪਾਣੀ ਦੇ ਨਾਲ ਗੁਰੂ ਸਾਹਿਬ ਆਪਣੇ ਖੇਤਾਂ ਨੂੰ ਉਹਨਾਂ ਵੇਲਿਆਂ ਦੇ ਵਿੱਚ ਪਾਣੀ ਦਿਆ ਕਰਦੇ ਸੀ। ਖੂਹ ਦੇ ਬਿਲਕੁਲ ਨਾਲ ਹੀ ਇੱਕ ਬੰਬ ਵੀ ਮੌਜੂਦ ਹੈ, ਜਿਸ ਦਾ ਇਤਿਹਾਸ ਉੱਥੇ ਕੁਝ ਇਸ ਪ੍ਰਕਾਰ ਲਿਖਿਆ ਹੈ। ਅਕਾਲ ਪੁਰਖ ਵਾਹਿਗੁਰੂ ਜੀ ਕੀ ਸੱਚੀ ਕਰਾਮਾਤ, ਇਹ ਗੋਲਾ, ਇਹ ਬੰਬ ਭਾਰਤੀ ਹਵਾਈ ਸੈਨਾ ਨੇ ਉੱਨੀ ਸੌ ਇਕਹੱਤਰ ਦੇ ਵਿੱਚ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਕਰਤਾਰਪੁਰ ਸਾਹਿਬ ਨੂੰ ਨਸ਼ਟ ਕਰਨ ਦੇ ਲਈ ਸੁੱਟਿਆ ਸੀ। ਅਕਾਲ ਪੁਰਖ ਵਾਹਿਗੁਰੂ ਜੀ ਕੀ ਖਾਸ ਰਹਿਮਤ ਸਦਕਾ ਇਹ ਗੋਲਾ ਸ਼੍ਰੀ ਖੂਹ ਸਾਹਿਬ ਨੇ ਆਪਣੀ ਪਵਿੱਤਰ ਗੋਦ ਦੇ ਵਿੱਚ ਲੈ ਲਿਆ ਅਤੇ ਗੁਰਦੁਆਰਾ ਸਮਾਧ ਮਜ਼ਾਰ ਸਾਹਿਬ ਜੀ ਨੂੰ ਨਸ਼ਟ ਹੋਣ ਤੋਂ ਬਚਾ ਲਿਆ। ਦੱਸਣਯੋਗ ਇਹ ਗੱਲ ਹੈ ਕਿ ਇਹ ਉਹ ਪਵਿੱਤਰ ਖੂਹ ਸਾਹਿਬ ਹੈ ਜਿਸ ਨੂੰ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਪਣੇ ਖੇਤਾਂ ਨੂੰ ਪਾਣੀ ਦੇਣ ਦੇ ਲਈ ਵਰਤਿਆ ਸੀ।